ਤੁਸੀਂ ਬਾਬੇ ਨਾਨਕ ਦੀ ਸਵਿੱਤਰ ਧਰਤੀ ਤੇ ਆਏ ਉਸ ਸਵਿੱਤਰ ਧਰਤੀ ਤੇ ਆ ਕੇ ਜਿਸ ਦੇ ਨਾਲ ਤੁਸੀਂ ਕੀਰਤਨ ਰਾਈ ਸੰਤਾਂ ਨੂੰ ਸੰਤਾਂ ਦਾ ਨਾਲ ਗਾਇਕ ਕੀਰਤਨ ਕੀਤਾ ਔਰ ਗੁਰੂ ਕਰਦੇ ਆ ਉਹਦਾ ਸੰਤਾਂ ਨੇ ਗੁਰੂ ਕਰਦੇ ਖੁਸ਼ੀਆਂ ਵਾੜੀਆਂ ਉਹਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਤੁਸੀਂ ਆ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਵਿਚਾਰ ਕੀਤੀ ਸਰਗਰ ਜਾਗਦੇ ਰਹੇ ਅਮਰਤ ਦ੍ਰਿਸ਼ਟੀ ਕੀर्तन ਕੀਤਾ ਸੋ ਤੁਹਾਡੇ ਅਸਤੇ ਅਰਦਾਸ ਕਰਦੇ ਆ ਕਿ ਗੁਰੂ ਨਾਨਕ ਪਾਸ਼ਾ ਤਰੁਕੁਲਿ ਸਿੱਧਕੇ ਨਾਲ ਜਿਵਾਗਣ ਅਰਦਾਸ ਜਦੋਂ 2013 ਚ ਪਹਿਲੀ ਵਾਰੀ ਸਿੱਖ ਹੈਂ ਕੀਏ ਬਲਕੇ ਇੰਦੀਆ ਗਿਆ ਤਦਾਸੋਂ ਤੁਸੀਂ ਉੱਥੇ ਰਸੀਦ ਵੀ ਕੀਤਾ ਸੋ ਤੁਹਾਡੇ ਅਸਤੇ ਅਰਦਾਸ ਕਰਦਾ ਕਿ ਗੁਰੂ ਪਾਸ਼ਾ ਤਰੁਕੁਲਿ ਸਿੱਧਕੇ ਨਾਲ ਤਉ ਚੜੀ ਗਲਾ ਗੰਖਣੜ ਤੁਹਾਨੂੰ ਸਦਾ ਦੇਦੇ ਆ ਕਿ ਬਾਬੇ ਲਾਲੇ ਦੀ ਧਰਤੀ ਤੇ ਕੋਈ ਫੇਰ ਨਾ ਕੀ ਤੁਸੀਂ ਕਿਨਾਲ ਕਬੈਦਾਨੀ ਦੀ ਤਰਕੀ ਤੇ ਗੀਤ ਤੁਜਾਰ ਕਰੋ ਤਾਂ ਕਿ ਸੰਤਾ ਜਿਹੜੀਆਂ ਤੁਹਾਡੇ ਕੀਰਤਨਾਂ ਹੀ ਰੱਬੀ ਬਾਣੀ ਨਾਲ ਜੋੜ ਸਕਣ ਰੱਬੀ ਅਨੰਦ ਮਾਣ ਸਕਣ ਤੋਂ ਤੁਹਾਡੇ ਵਾਸਤੇ ਵੀ ਅਰਦਾਸ ਕਰਦੇ ਆ ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਆ ਕਿ ਗੁਰਨਾਨਕ ਪਾਤਸ਼ਾਹ ਅੰਸਰਾਜ ਹਜ ਜੀ ਨੂੰ ਤੁੰਦਰ ਪੂਰੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ ਵਾਇਰੂ ਦੀ ਕਾਂਸਾ ਵਾਇਰੂ ਦੀ ਕਿਤਾਬ ਵਾਇਰੂ ਦੀ ਕਾਂਸਾ ਵਾਇਰੂ ਜੀ ਦੇ ਪ੍ਰਤੀ रमेश अरोड़ा मुख से प्रबंधक कमेटी मिनिस्टर, सब तहला तो, तो मैं बड़ा चंगा लगा बड़े प्यारे मनुख ने प्यार करने शखसीयत ने और मैं उन्होंने दोबारा सद् दिता है कि जिस तरह करतारपुर साहब का लंघा खुलने तू तो पहले बा नानक जी पवित्र धरती से आए ਉਸ ਤੋਂ ਬਿਤੇ ਤਰਤੀ ਤੇ ਆ ਕੇ ਜਿਸ ਦਿਕੇ ਬਾਅਦ ਤੁਸੀਂ ਕੀਰਤਨ ਰਾਈ ਸੰਤਾਂ ਨੂੰ ਸੰਤਾਂ ਦਾ ਨਾਲ ਬੈਠ ਕੇ ਕੀਰਤਨ ਕੀਤਾ ਔਰ ਗੁਰੂ ਕਰਦੇ ਆ ਉਹਦਾ ਸੰਤਾਂ ਨੇ ਗੁਰੂ ਕਰਦੇ ਖੁਸ਼ੀਆਂ ਵਾੜੀਆਂ ਉਹਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਤੁਸੀਂ ਆ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਵਿਚਾਰ ਕੀਤੀ ਸਾਰਾ ਜਾਗਦੇ ਰਹੇ ਅਮਰਤ ਦ੍ਰਿਸ਼ਟੀ ਕੀਰਤਨ ਕੀਤਾ ਜਿਉ ਤੁਹਾਡੇ ਅਸਲੀ ਅਰਦਾਸ ਕਰਦੇ ਆ ਕੀ ਗੁਰੂ ਪਾਤਸ਼ਾਹ ਤੁਰਕੁ ਨਿਸ਼ਿਤ ਕੇ ਨਾਲ ਚੇਵਾ ਲੈਂ ਅਰਦਾਸ ਜਦੋਂ 2013 ਚ ਪਹਿਲੀ ਵਾਰ ਇਸੇ ਕਹਿੰਦੀ ਹੈ ਬਲਕਿ ਇੰਡੀਆ ਗਿਆ ਤਦ ਆਸੋ ਤੁਸੀਂ ਉੱਥੇ ਰਸੀਦ ਵੀ ਕੀਤਾ ਸਟੋਰੀਸ ਤੇ ਅਰਦਾਸ ਕਰਦਾ ਕਿ ਗੁਰੂ ਪਾਤਸ਼ਾਹ ਤੁਰਕੁ ਨਿਸ਼ਿਤ ਕੇ ਨਾਲ ਤਉ ਚੜੀ ਕੇਲਾ ਜਖੰਡਰ ਤਉ ਸਦਾ ਦੇਦੇ ਆ ਕਿ ਬਾਬੇ ਦਾਲੇ ਦੀ ਤਰਕੀ ਤੇ ਕੋਈ ਫੇਰ ਨਾ ਹੋ ਫਿਰ ਉਸੇ ਨਿਸ਼ਿਤ ਕੇ ਨਾਲ ਬਾਬੇ ਦਾਲੇ ਦੀ ਤਰਕੀ ਤੇ ਕਿਰਤੁ ਜੁਆਗ ਕਰੋ ਤਾਂ ਕਿ ਸੰਗਤਾਂ ਜਿਹੜੀਆਂ ਤੁਹਾਡੇ ਕੀਰਤਨ ਆਈ ਰੱਬੀ ਬਾਣੀ ਦਾ ਜੋਤ ਸਕਣ ਰੱਬੀ ਅਨੰਦ ਮਾਣ ਸਕਣ ਤੋਂ ਤੁਹਾਡੇ ਹਾਸਤੇ ਵੀ ਅਰਦਾਸ ਕਰਦੇ ਆ ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਆ ਕਿ ਗੁਰਨਾਨਕ ਪਾਤਸ਼ਾਹ ਅੰਸਰਾਧਨ ਸਿੰਘ ਜੀ ਨੂੰ ਤੁਹਾਨੂੰ ਤੇ ਪੂਰੇ ਪਰਿਵਾਰ ਨੂੰ ਚੰਗੀ ਗੱਲ ਤੇ ਰੱਖਣ ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਕੀ